ਬਾਈ ਜੀ, ਦੱਸਦੇ ਆ ਫਰੂਟਾਂ ਦੇ ਰੇਟ 13 ਤਰੀਕ 8ਵਾਂ ਮਹੀਨਾ 2025 ਤੇ ਵੱਖ-ਵੱਖ ਤਰ੍ਹਾਂ ਦਾ ਸੇਬ ਆਉਂਦਾ ਵਾ। ਤੇ ਸਭ ਤੋਂ ਪਹਿਲਾਂ ਆਹ ਵਾਲੇ ਸੇਬ ਦੀ ਗੱਲ ਕਰਾਂਗੇ ਜੀ। ਇਹ ਵਿਕਿਆ ਜੀ 100 ਰੁਪਏ। ਇਹ 100 ਰੁਪਏ ਵਿਕੀ ਜਾਂਦਾ ਜੀ। ਵਿੱਚ ਕੋਈ ਨਿੱਕਾ ਪੀਸ ਵੀ ਹੁੰਦੇ ਆ, ਕੋਈ ਵੱਡਾ ਵੀ। ਤੇ ਇਹ 100 ਰੁਪਏ ਕਿਲੋ ਵਿਕਿਆ ਜੀ। 15 ਕਿਲੋ ਦੀ ਪੇਟੀ ਮਿਲੂਗੀ ਜੀ ਘੱਟੋ ਘੱਟ। ਅੱਗੇ ਆ ਗਿਆ ਜੀ ਗੱਬੂ ਗੋਸ਼ਾ। ਗੱਬੂ ਗੋਸ਼ਾ ਵਿਕਿਆ ਜੀ 60 ਰੁਪਏ। ਇਹ 60 ਰੁਪਏ ਕਿਲੋ ਵਿਕਿਆ ਜੀ। ਇਹਦੀ ਵੀ 12-13 ਕਿਲੋ ਦੀ ਪੇਟੀ ਹੋਊਗੀ ਜੀ। ਤੇ ਜਿਹੜਾ ਉਧਰ ਮਾਲ ਆ, ਸਾਰਾ ਮਾਲ ਆ, ਇਹਦੀ ਵੱਖਰੀ ਵੀਡੀਓ ਆਊਗੀ। ਇਹ ਬੋਲੀ ਤੇ ਵਿਕਿਆ ਜੀ, ਉਹਦੀ ਵੀਡੀਓ ਪਾਵਾਂਗੇ। ਤੇ ਗਾਂਹ ਆ ਗਿਆ ਜੀ ਆਹ ਵਾਲਾ ਸੇਬ। ਆਹ ਵਾਲਾ ਸੇਬ ਵਿਕੀ ਜਾਂਦਾ ਜੀ 50 ਰੁਪਏ ਕਿਲੋ। ਇਹਦੀ ਵੀ 12 ਕੁ ਕਿਲੋ ਦੀ ਪੇਟੀ ਮਿਲੂਗੀ ਜੀ। ਇਹਦੀ 12 ਕੁ ਕਿਲੋ ਦੀ ਪੇਟੀ ਮਿਲੂਗੀ ਜੀ। ਤੇ ਗਾਂਹ ਆ ਗਿਆ ਜੀ ਆਹ ਵਾਲਾ ਸੇਬ, ਗਾਲਾ ਸੇਬ ਆ ਗਿਆ ਜੀ, ਰੈੱਡ ਗਾਲਾ। ਆਹ ਜਿਹੜਾ ਰੈੱਡ ਗਾਲਾ ਸੇਬ ਆ ਗਿਆ, ਇਹ ਵਿਕਿਆ ਜੀ 110 ਰੁਪਏ ਕਿਲੋ ਜੀ। ਇਹ 110 ਰੁਪਏ ਕਿਲੋ। ਤੇ ਬਾਕੀ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਆ। ਜਾਂਦੇ ਹੁਣ ਆਪਾਂ ਦੂਜੀ ਆੜ੍ਹਤ ਤੇ। ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਦੂਜੀ ਆੜ੍ਹਤ ਤੇ। ਤੇ ਇੱਥੇ ਆਪਾਂ ਤੁਹਾਨੂੰ ਦੱਸਦੇ ਆ ਚੌਸੇ ਅੰਬ ਦਾ ਰੇਟ ਕੀ ਵਿਕਿਆ। ਚੌਸਾ ਅੰਬ, ਤੇ ਚੌਸਾ ਅੰਬ ਵਿਕੀ ਜਾਂਦਾ ਜੀ 550 ਦੀ 5 ਕਿਲੋ ਦੀ ਪੇਟੀ, ਤੇ 6 ਕਿਲੋ ਦੀ ਪੇਟੀ ਵਿਕੀ ਜਾਂਦੀ ਹੈ ਜੀ 700 ਦੀ ਚੌਸੇ ਅੰਬ ਦੀ। ਆਹ ਕੁਆਲਿਟੀ ਤੁਸੀਂ ਵੇਖ ਹੀ ਸਕਦੇ ਆ। ਚੌਸਾ ਅੰਬ ਜਿਹੜੀ 6 ਕਿਲੋ ਦੀ ਪੇਟੀ ਆ ਉਹ 700 ਰੁਪਏ ਦੀ, ਜਿਹੜੀ 5 ਕਿਲੋ ਦੀ ਪੇਟੀ ਆ ਉਹ 550 ਰੁਪਏ ਦੀ। ਤੇ ਗਾਂਹ ਤੁਹਾਨੂੰ ਦੱਸਦੇ ਆ ਦੂਜਾ ਅਨਾਰ ਦਾ ਰੇਟ। ਜੁੜੇ ਰਹੋ ਪੇਜ ਦੇ ਨਾਲ। ਅਨਾਰ ਦਾ ਰੇਟ ਦੱਸਦੇ ਆ। ਅਨਾਰ ਵਿਕੀ ਜਾਂਦਾ ਜੀ ਜਿਹੜੀ 1250 ਤੋਂ ਲੈ ਕੇ 1400 ਤੱਕ। ਅਨਾਰ ਇਹ ਰੇਟ 'ਚ ਆ, 1250 ਤੋਂ ਲੈ ਕੇ 1400 ਤੱਕ। 10 ਕਿਲੋ ਦੀ ਪੇਟੀ ਹੋਊਗੀ ਜੀ, ਤੇ ਮਿਲੂਗੀ ਪੇਟੀ ਕਿਲੋ 2 ਕਿਲੋ ਜੀ ਨਹੀਂ। ਤੇ ਜਿਹੜੀ ਮਸੰਮੀ ਆ ਜੀ, ਜਿਹੜੀ 10 ਕਿਲੋ ਦੀ ਪੇਟੀ ਆ ਮਸੰਮੀ ਦੀ, 10 ਕਿਲੋ ਦਾ ਗੱਟਾ ਵਾ, ਨਿੱਕੀ ਮਸੰਮੀ ਆ ਉਹ 350 ਰੁਪਏ ਦੀ, ਤੇ ਜਿਹੜੀ ਮੋਟੀ ਮਸੰਮੀ ਆ ਉਹ 400 ਰੁਪਏ ਦੀ, ਤੇ 20 ਕਿਲੋ ਦੀ ਮਸੰਮੀ 600 ਰੁਪਏ ਦੀ। ਤੇ ਬਾਕੀ ਹੋਰ ਵੀ ਤੁਹਾਨੂੰ ਦੂਜੀ ਆੜ੍ਹਤ ਤੇ ਜਾ ਕੇ ਵੀ ਦੱਸਦੇ ਆ ਕੀ ਰੇਟ ਜੀ ਵਿਕੀ ਆ ਜੀ। ਬਾਈ ਜੀ, ਆਲੂ ਬੁਖਾਰੇ ਦਾ ਦੱਸਦੇ ਆ ਰੇਟ। ਆਲੂ ਬੁਖਾਰਾ ਜੀ, ਇਹ 4 ਕਿਲੋ ਦੀ ਪੇਟੀ ਹੋਊਗੀ 200 ਰੁਪਏ ਦੀ। 4 ਕਿਲੋ ਦੀ ਪੇਟੀ 200 ਰੁਪਏ ਦੀ ਵਿਕੀ ਜਾਂਦੀ ਹੈ ਜੀ Ferozepur ਮੰਡੀ ਤੇ। ਤੇ ਮੰਡੀ 'ਚ ਬਹੁਤ ਜ਼ਿਆਦਾ ਮੰਦਾ ਹੋ ਗਿਆ। ਆਹ ਗਾਲਾ ਸੇਬ ਆਇਆ ਸੀਗਾ, 3-4 ਦਿਨ ਹੋ ਗਏ ਆ ਤੇ ਵਿਕ ਨਹੀਂ ਰਿਹਾ 4 ਦਿਨਾਂ ਤੋਂ। ਤੇ 1500 ਰੁਪਈਆ ਬਾਈ ਹੁਣੀਆਂ ਦੇ ਅਸੀਂ ਖਰੀਦ ਕੀਤੀ ਆ, ਤੇ 1300 ਚ ਵਿਕਦਾ ਨਹੀਂ ਨਾ ਬਾਈ? 1300 ਚ ਨਹੀਂ ਵਿਕਦਾ ਨਾ? 1300 ਚ ਵਿਕਦਾ ਨਹੀਂ ਪਿਆ। ਹਾਂਜੀ, 1300 ਭਾਅ ਵਾ ਤੇ ਵਿਕਦਾ ਨਹੀਂ ਪਿਆ, ਤੇ 1500 ਚ ਖਰੀਦ ਆ। ਇੰਨਾ ਕੁ ਸੇਬ ਦਾ ਮੰਦਾ ਹੋਇਆ ਵਿਆ ਵਾ Ferozepur ਮੰਡੀ 'ਚ। ਤੇ ਬਾਕੀ ਤੁਹਾਨੂੰ ਗਾਂਹ ਵੀ ਜਾ ਕੇ ਦੱਸਦੇ ਆ। ਤੇ ਕੁਆਲਿਟੀ ਇਹਦੀ ਐਨ ਓਕੇ ਰਿਪੋਰਟ ਆ ਪੂਰੀ, ਵੇਖ ਹੀ ਸਕਦੇ ਆ, ਐਨ ਪੂਰਾ ਗੂੜਾ ਲਾਲ ਸੇਬ ਆ। ਤੇ ਫਿਰ ਵੀ 1300 ਰੁਪਏ ਪੇਟੀ ਨਹੀਂ ਵਿਕ ਰਹੀ। ਪਹਿਲਾਂ 1500 ਰੁਪਏ ਭਾਅ ਸੀਗਾ ਤੇ 4 ਦਿਨ ਹੋ ਗਏ ਆ ਪਏ ਨੂੰ। ਤੇ ਬਾਕੀ ਗਾਂਹ ਜਾ ਕੇ ਵੀ ਦੱਸਦੇ ਕੀ ਰਿਪੋਰਟ ਆ ਜੀ।